ਜੇ ਤੱਕ 1 ਸਾਲ ਦੇ ਵਿੱਚ ਪਿਛਲੇ ਸਾਲ 18 ਜੂਨ 24 ਤੋਂ ਲੈ ਕੇ ਅੱਜ 17 ਜੂਨ ਤੱਕ ਕੱਲ ਤੱਕ 48,85,669 ਲੋਕਾਂ ਨੇ ਅਪਲਾਈ ਕੀਤਾ ਜਿਦੇ ਚੋਂ 5868 ਸਰਵਿਸ ਲੋਕਾਂ ਦੀ ਸਰਵਿਸ ਨੇ ਜਿਹੜੀਆਂ ਯਾਨੀ ਕਿ ਪੁਆਇੰਟ 0.12% ਪੁਆਇੰਟ 12% ਲੋਕਾਂ ਦੀ ਸਰਵਿਸ ਨੇ ਜਿਹੜੀਆਂ ਉਹ ਬਿਯੋਂਡ ਟਾਈਮ ਲਾਈਨ ਡਿਲੇਡ ਨੇ ਇਹਦਾ ਮਤਲਬ ਇਹ ਹੈ ਕਿ ਜੇ 100 ਬੰਦਿਆਂ ਨੇ ਅਪਲਾਈ ਕੀਤਾ ਤਾਂ ਇੱਕ ਬੰਦੇ ਦਾ ਕੰਮ ਵੀ 5 ਦਿਨਾਂ ਤੋਂ ਉੱਪਰ ਨਹੀਂ ਗਿਆ ਹੈਗਾ 5 ਦਿਨਾਂ ਦੇ ਵਿੱਚ ਉਹਨਾਂ ਨੂੰ ਉਹ ਸਰਵਿਸ ਹੈ ਉਹ ਦਿੱਤੀ ਜਾ ਚੁੱਕੀ ਹੈ ਇਸ ਤੋਂ ਇਲਾਵਾ ਲੋਕਾਂ ਨੂੰ ਦੇ ਖੱਜਲਖਵਰੀ ਔਰ ਕ腐ਸ਼ਨ ਨੂੰ ਖਤਮ ਕਰਨ ਦੇ ਲਈ ਸਾਡੇ ਸੂਬੇ ਦੇ ਵਿੱਚ ਜਿੰਨੇ ਪਟਵਾਰੀ ਨੇ ਜਿੰਨੇ ਐਮਸੀ ਸਰਪੰਚ ਔਰ ਨੰਬਰਦਾਰ ਉਹਨਾਂ ਨੂੰ ਆਨਬੋਰਡ ਕੀਤਾ ਜਾ ਚੁੱਕਿਆ ਯਾਨੀ ਕਿ ਬੰਦੇ ਨੇ ਚਾਹੇ ਕਨੈਕਟ ਪੋਰਟਲ ਦੇ ਉੱਪਰ ਅਪਲਾਈ ਕਰ ਦਿੱਤਾ ਚਾਹੇ ਸੇਵਾ ਕੇਂਦਰ ਦੇ ਵਿੱਚ ਜਾ ਕੇ ਅਪਲਾਈ ਕਰ ਦਿੱਤਾ ਤੇ ਉੱਪਰ ਤੋਂ ਲੈ ਕੇ ਥੱਲੇ ਤੱਕ ਪਟਵਾਰੀ ਦੇ ਥਰੂ ਹੁੰਦੇ ਸਰਪੰਚ ਨੰਬਰ ਐਮਸੀ ਤੱਕ ਉਹਨਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਆਨਲਾਈਨ ਹੋਣੀ ਹੈ ਤੇ ਇਹਦੇ ਲਈ ਤਕਰੀਬਨ 98% ਜਿਹੜੇ ਇਹ ਮਲਾਜ਼ਮ ਨੇ ਪਟਵਾਰੀ ਨੰਬਰਦਾਰ ਔਰ ਐਨਸੀ ਸਰਪੰਚ ਉਹ ਔਨਬੋਰਡ ਹੋ ਚੁੱਕੇ ਨੇ ਸੋ ਮੈਂ ਸਮਝਦਾ ਕਿ ਇਹ ਜਿਹੜੀ ਪੈਂਡੈਂਸੀ ਹੈ ਇਹ ਜਿਹੜੀ ਸਰਵਿਸ ਡਿਲੀਵਰੀ ਹੈ ਇਹ ਪੂਰੇ ਮੁਲਕ ਦੇ ਵਿੱਚੋਂ ਸਭ ਤੋਂ ਵਧੀਆ ਸਭ ਤੋਂ ਐਫੀਸ਼ੀਐਂਟ ਹੈ ਕਿ ਜਦ ਇੱਕ ਬੰਦੇ ਦੀ ਜਿਹੜੀ ਸਰਵਿਸ ਡਿਲੀਵਰੀ ਹੈ ਉਹ ਬਿਯੋਂਡ ਟਾਈਮ ਲਾਈਨ ਨਹੀਂ ਹੈਗੀ ਇਹਦੇ ਨਾਲ ਅਸੀਂ ਸਾਡਾ ਡਿਪਾਰਟਮੈਂਟ ਹੈ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ ਉਹਨਾਂ ਮੁਲਾਜ਼ਮਾਂ ਦੇ ਉੱਪਰ ਵੀ ਰਿਵਿਊ ਕਰਦਾ ਹੈ ਜਿਹੜੇ ਕਿ ਸਮੇਂਬੱਧ ਤਰੀਕੇ ਦੇ ਨਾਲ ਬਿਨਾਂ ਕਿਸੇ ਪੈਂਡੈਂਸੀ ਦੇ ਉਹਨਾਂ ਨੂੰ ਸਰਵਿਸ ਲੋਕਾਂ ਨੂੰ ਦਿੰਦੇ ਨੇ ਇਹਦੇ ਨਾਲ ਨਾਲ ਜਿਹੜੇ ਕੋ ਹੈਬਿਚੁਅਲ ਡਿਲੇਅਰਸ ਨੇ ਜਾਣ ਬੁੱਝ ਕੇ ਖਰਾਬ ਕਰਦੇ ਨੇ ਉਹਨਾਂ ਦਾ ਵੀ ਲਿਸਟ ਹੈ ਜਿਹੜੀ ਸਾਡੇ ਕੋਲ ਪੂਰੇ ਪੰਜਾਬ ਦੇ ਵਿੱਚ ਕਿਹੜੇ ਮਹਿਕਮੇ ਦੇ ਵਿੱਚ ਜਿਹੜਾ EMPLOYEE ਡਿਲੇ ਕਰਦਾ ਉਹਦਾ ਵੀ ਰਿਵਿਊ ਹੈ ਜਿਹੜਾ ਉਹ ਹੁੰਦਾ ਤੇ ਉਹਨਾਂ ਬਾਰੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕਰਨ ਦੀ ਡਿਪਟੀ ਕਮਿਸ਼ਨ ਨੂੰ ਹਦਾਇਤ ਹੈ ਜਿਹੜੀ ਅੱਜ ਦੇ ਦਿੱਤੀ ਗਿਆ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੀ ਤਾਰੀਖ ਦੇ ਵਿੱਚ ਜਿੰਨੀਆਂ ਤਕਰੀਬਨ 438 ਸਰਵਿਸਿਜ਼ ਅਸੀਂ ਸੇਵਾ ਕੇਂਦਰਾਂ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਦੇ ਰਹੇ ਹਾਂ ਉਹ ਸਭ ਤੋਂ ਐਫੀਸ਼ੀਐਂਟ ਸਭ ਤੋਂ ਵਧੀਆ ਸਭ ਤੋਂ ਸਟ੍ਰੀਮਲਾਈਨਡ ਤੇ ਸਭ ਤੋਂ ਸਮੇਂਬੱਧ ਤਰੀਕੇ ਦੇ ਵਿੱਚ ਸਰਵਿਸਿਜ਼ ਦੇਣ ਵਾਲਾ ਪੰਜਾਬ ਹੈ ਜਿਹੜਾ ਉਹ ਅੱਜ ਸੂਬਾ ਪਹਿਲੇ ਨੰਬਰ ਤੇ ਆ ਚੁੱਕਿਆ ਇਸ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੀਆਂ ਸਰਵਿਸਿਜ਼ ਜਿਵੇਂ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਈਜ਼ੀ ਜਮ੍ਹਾਂਬੰਦੀ ਈਜ਼ੀ ਰਜਿਸਟਰੀ ਜਿਹੋ ਜੇ ਉਪਰਾਲੇ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਜਾ ਚੁੱਕੇ ਨੇ ਤਾਂ ਕਿ ਲੋਕਾਂ ਨੂੰ ਘਰ ਬੈਠਿਆਂ ਨੂੰ ਹਰ ਸਰਵਿਸ ਜਿਹੜੀ ਉਹ ਮਿਲੇ ਸੋ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਵੀ ਹੋ ਰਹੀ ਹੈ ਔਰ ਮੈਂ ਸਮਝਦਾ ਕਿ ਇਹਦੇ ਚ ਬਹੁਤ ਵਧੀਆ ਔਰ ਵੱਡਾ ਸਹਿਯੋਗ ਸਾਡੇ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਹੈ ਇਹ ਡਿਪਟੀ ਕਮਿਸ਼ਨਰਸ ਨੇ ਵੀ ਪੰਜਾਬ ਦੇ ਵਿੱਚ ਇਹਦਾ ਵਧੀਆ ਰੋਲ ਜਿਹੜਾ ਉਹ ਆਦਾ ਕਰ ਰਹੇ ਨੇ ਸੋ ਪੂਰੇ ਪੰਜਾਬ ਨੂੰ ਸਭ ਤੋਂ ਵਧੀਆ ਐਫੀਸ਼ੀਐਂਟ ਸਰਵਿਸਿਜ਼ ਦੇਣ ਦੀ ਮੁਬਾਰਕਬਾਦ ਦਿਨੇ ਆਮ ਜਿਹੜੇ ਜੋ ਬੇਸਿਕ ਸਰਵਿਸਿਜ਼ ਹੈ ਉਸਮੇ ਚੇਂਜ ਆਫ ਐਡਰੈਸ ਇਸਮੇ ਸਿਫ 15% ਹੀ ਆਪ ਲੋਕ ਕਰ ਪਾਏ 428 ਲੋਕੋ ਨੇ ਅਪਲਾਈ ਕੀਤਾ ਥਾ इसमें सिर्फ 68 लोगों का तो चेंज ऑफ एड्रेस सबसे बेसिक होता है अगर इसमें ही नहीं, नहीं नहीं आप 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 वो देख रहे हो आर्म्स लाइसेंस में ये आप देखिए होम की सर्विस होम की सर्विस है, है। देखिए ऐसा है कि आ, होम की सर्विसेज जो है वो क्योंकि सांझ के अंदर के नीचे आती हैं वो एसएसपीज के अंडर आती हैं हमने डीसीज को वो भी बोला क्योंकि सरकार का एक इन प्रिंसिपल डिसीजन है कि जो वेपन्स हैं

ਕਿਸ ਤਰ੍ਹਾਂ ਇਹ ਡਿਪਾਰਟਮੈਂਟ ਦਾ ਜਿਹੜਾ ਈਜ਼ੀ ਕੀਤਾ ਹੈਗਾ ਇਹਨਾਂ ਦੇ ਜਮ੍ਹਾਂਬੰਦੀ ਹਾਂ ਜੀ ਤੇ ਨਾਲ ਹੀ ਜਿਹੜਾ ਹੈਗਾ ਪਾਇਲਟ ਪ੍ਰੋਜੈਕਟ ਨਹੀਂ ਦੇਖੋ ਸਾਡਾ ਡਿਪਾਰਟਮੈਂਟ ਹੈ ਜਿਹੜਾ ਮੈਂ ਤੁਹਾਡੀ ਗੱਲ ਸਮਝ ਗਿਆ ਤੁਸੀਂ ਜਿਹੜਾ ਜਮ੍ਹਾਂਬੰਦੀ ਦੀ ਗੱਲ ਕਰਦੇ ਹੋ ਇਹ ਕਈ ਡਿਪਾਰਟਮੈਂਟਸ ਇਹੋ ਜਿਹੇ ਸੀਗੇ ਜਿਹੜੇ ਕਿ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਜਿਹੜੇ ਕਿ ਆਫਲਾਈਨ ਚੱਲਦੇ ਸੀਗੇ ਜਿਹਦੇ ਵਿੱਚ ਰੈਵਨਿਊ ਦਾ ਹੋ ਗਿਆ ਹੁਣ ਉਹ ਵੀ ਰੈਵਨਿਊ ਈਜ਼ੀ ਜਮ੍ਹਾਂਬੰਦੀ ਈਜ਼ੀ ਰਜਿਸਟਰੀ ਕਰਕੇ ਅਸੀਂ ਉਹਦਾ ਵੀ ਜਿਹੜਾ ਪ੍ਰੀਵਿਊ ਹੈ ਉਹ ਸਾਡੇ ਡਿਪਾਰਟਮੈਂਟ ਦੇ ਕੋਲੇ ਆ ਜਾਣਾ ਜਿਦੇ ਵਿੱਚ ਅਸੀਂ ਉਹਨਾਂ ਦੀ ਉਹ ਉਹਨਾਂ ਦੀ ਡਿਲੀਵਰੀ ਆਫ ਸਰਵਿਸ ਕਿਵੇਂ ਹੈ ਉਹ ਅਸੀਂ ਮੋਨੀਟਰ ਕਰ ਸਕਾਂਗੇ ਇਸੇ ਤਰੀਕੇ ਦੇ ਨਾਲ ਅਸੀਂ ਟਰਾਂਸਪੋਰਟ ਦੀਆਂ ਬਹੁਤ ਸਾਰੀਆਂ ਸਰਵਿਸਿਜ਼ ਨੇ ਜਿਹੜੀਆਂ ਕਿ ਉਹ ਆਪਣੇ ਆਪ ਦੇ ਵਿੱਚ ਇਨ ਸਾਈਲੋ ਅਲੱਗ ਹੀ ਚੱਲਦੀਆਂ ਸੀਗੀਆਂ ਆਫਲਾਈਨ ਹੁੰਦੀਆਂ ਸੀਗੀਆਂ ਇਸ ਕਰਕੇ ਉਹਨਾਂ ਦੀ ਮੋਨਿਟਰਿੰਗ ਨਹੀਂ ਹੁੰਦੀ ਸੀ ਹੁਣ ਉਹ ਸਰਵਿਸਿਜ਼ ਵੀ ਜਦੋਂ ਸਾਡੇ ਅੰਡਰ ਆ ਜਾਣਗੀਆਂ ਤੇ ਉਹਦੇ ਨਾਲ ਸਾਡਾ ਡਿਪਾਰਟਮੈਂਟ ਹੀ ਮੋਨੀਟਰ ਕਰੂਗਾ ਕਿ ਕਿਹੜੇ ਮਹਿਕਮੇ ਦੇ ਵਿੱਚ ਕਿਹੜੀ ਸਰਵਿਸ ਕਿਹੜੇ ਅਫਸਰ ਜਾਂ ਕਲਰਕ ਕੋਲੇ ਜਾਂ ਸੁਪਰਡੈਂਡ ਕੋਲੇ ਪੈਂਡਿੰਗ ਪਈ ਹੈ ਉਹ ਮਾਨੀਟਰ ਜਦੋਂ ਹੋ ਜਾਊਗਾ ਤੇ ਉਹਦੀ ਸਰਵਿਸ ਡਿਲੀਵਰੀ ਜਿਹੜੀ ਉਹ ਦਰਸਤ ਹੋ ਜਾਊਗੀ ਸੋ ਮੇਰੇ ਕਹਿਣ ਦਾ ਮਤਲਬ ਜਦੋਂ ਐਡੀਸ਼ਨਲ ਕੰਮ ਆਊਗਾ ਤੇ ਡਿਪਾਰਟਮੈਂਟ ਦੇ ਉੱਪਰ ਬੋਝ ਤਾਂ ਜ਼ਰੂਰ ਪੈਂਦਾ ਪਰ ਜਦੋਂ ਲੋਕਾਂ ਨੂੰ ਚੰਗੀ ਸਰਵਿਸ ਦੇਣੀ ਹੈ ਜਿਹਦੇ ਲਈ ਅਸੀਂ ਵਚਨਬੱਧ ਹਾਂ ਤੇ ਫਿਰ ਬੋਝ ਹੈ ਜਿਹੜਾ ਉਹ ਵੀ ਚੰਗਾ ਲੱਗਦਾ ਕਮਨ ਨਹੀਂ ਕਿ ਟੋਟਲ ਕਿੰਨੇ ਡਿਪਾਰਟਮੈਂਟ ਹੈ ਜਿੰਨਾ ਜੀਰੋ ਪੋਟੈਂਸੀ ਹੈ ਕੋਈ ਡਿਪਾਰਟਮੈਂਟ ਦਾ ਹੈਗਾ ਫਿਰ ਜਿੰਨੇ ਜੀਰੋ ਪੋਟੈਂਸੀ ਹੋਵੇ ਨੇ ডিপਾਰਟਮੈਂਟ ਵਾਈਜ਼ ਸਰਵਿਸ ਵਾਈਜ਼ ਜ਼ਰੂਰ ਹੈ ਜੀ ਸਾਡੇ ਕੋਲ ਡਿਪਟੀ ਕਮਿਸ਼ਨਰ ਵਾਈਜ਼ ਹੈ ਜਿਹੜੀ ਅਸੀਂ ਉਹ ਲੈਨੇ ਆ ਜਿਵੇਂ ਫੋਰ ਐਗਜ਼ਾਮਪਲ ਜੇ ਡਿਪਟੀ ਕਮਿਸ਼ਨ ਦੀ ਗੱਲ ਕਰ ਲਈਏ ਪਠਾਨਕੋਟ ਪੁਆਇੰਟ 06% ਯਾਨੀ ਕਿ 1% ਵੀ ਸਾਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਵੀ ਸਰਵਿਸ ਹੈ ਜਿਹੜੀ ਐਸੈਂਸ਼ੀਅਲ ਸਰਵਿਸਿਜ਼ ਨੇ ਸਿਰਫ ਔਰ ਸਿਰਫ ਜਿਹੜਾ ਥੋੜੋ ਬਹੁਤ ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ ਜਿਹੜਾ ਥੋੜਾ ਬਹੁਤ ਡਿਲੇ ਹੁੰਦਾ ਹੈ ਉਹ ਸਿਰਫ ਔਰ ਸਿਰਫ ਕਿਉਂਕਿ ਜੋ ਸਰਕਾਰ ਦੀ ਇੱਕ ਪਾਲਿਸੀ ਹੈ ਕਿ ਵੈਪਨਸ ਨੂੰ ਆਰਮਸ ਨੂੰ ਪ੍ਰਮੋਟ ਜ਼ਿਆਦਾ ਨਹੀਂ ਕਰਨਾ ਉਹਦੇ ਵਿੱਚ ਇੱਕ ਪੁਲਿਸ ਹੋਮ ਡਿਪਾਰਟਮੈਂਟ ਦੇ ਵਿੱਚ ਡਿਲੇ ਹੁੰਦਾ ਬਾਕੀ ਕਿਸੇ ਡਿਪਾਰਟਮੈਂਟ ਦੇ ਵਿੱਚ ਕੋਈ ਕੋਈ ਸਰਵਿਸ ਡਿਲੀਵਰੀ ਡਿਲੇ ਨਹੀਂ ਹੈ ਕੋਈ ਚਾਂਸੀਟ ਵਗੈਰਾ ਖੰਦਾ ਕਿਸੇ ਨੂੰ ਨੋਟਿਸ ਕੀਤਾ ਜਿਹੜੇ ਜਿਹੜੇ ਕਿ ਲੋਚ ਚੱਲ ਰਹੀ ਹੈ ਨੇ ਨੇ ਜਿਹੜੇ ਜਿਹੜੇ ਡਿਲੇ ਹੋ ਰਹੇ ਨੇ ਜਿਹੜੇ ਹੈਬਿਚੁਅਲ ਡਿਲੇਸ ਨੇ ਉਹ ਡਿਪਟੀ ਕਮਿਸ਼ਨਰ ਨੂੰ ਅਸੀਂ ਕਹਿ ਦਿੰਦਾ ਕਿ ਜੇ ਤੁਹਾਨੂੰ ਕੋਈ ਆਪਣੇ ਡਿਪਾਰਟਮੈਂਟ ਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ ਇਹ ਜਿਹਾ ਲੱਗਦਾ ਤਾਂ ਉਹਦੇ ਉੱਪਰ ਕਾਰਵਾਈ ਕੀਤੀ ਜਾਵੇ ਜਿਹੜੇ ਕੋਈ ਲੱਗਦਾ ਕਿ ਬਹੁਤ ਵਧੀਆ ਕੰਮ ਕਰਦੇ ਨੇ ਜਿਸ ਦਿਨ ਐਪਲੀਕੇਸ਼ਨ ਆਈ ਤੇ ਨਾਲ ਦੀ ਨਾਲ ਹੀ ਉਹਨੂੰ ਕਲੀਅਰ ਕਰ ਦਿੱਤਾ ਤੇ ਉਹਨੂੰ ਰਿਵਾਰਡ ਕੀਤਾ ਜਾਵੇ ਇਹਦਾ ਇਹ ਤਾਂ ਇੱਕ ਵੈਸੀ ਮੈਂ ਸਮਝਦਾ ਕਿ ਚੰਗਾ ਕੰਮ ਕਰਨ ਵਾਲੇ ਨੂੰ ਥਾਪੀ ਤੇ ਮਾੜਾ ਕੰਮ ਕਰਨ ਵਾਲੇ ਨੂੰ ਨੂੰ ਕਿਹਦਾ ਹੀ ਜਿਹੜੀ ਹੋਣੀ ਚਾਹੀਦੀ ਹੈ ਸਮਝ ਜੀ ਤੁਸੀਂ ਦੱਸਿਆ ਪਠਾਨਕੋਟ ਦੇ ਸਰਵਿਸ ਸਭ ਤੋਂ ਵਧੀਆ ਰਹੀ ਹੈ ਮਾੜੀ ਕਾਰਗੁਜ਼ਾਰੀ ਦਾ ਨਹੀਂ ਮਾੜੀ ਕਾਰਗੁਜ਼ਾਰੀ ਐਸਾ ਛ ਕਿਸੇ ਦੀ ਨਹੀਂ ਰਹੀ ਜਿਵੇਂ ਹੁਣ ਜਦੋਂ ਤੁਹਾਨੂੰ ਮੈਂ ਕਹਿ ਰਿਹਾ ਹਾਂ ਵੀ ਫਤੇਗੜ ਸਾਹਿਬ 0.21 ਹੈ ਥੈਟ ਮੀਨਸ ਇੱਕ ਬੰਦੇ ਦਾ ਕੰਮ ਉੱਥੇ ਵੀ ਬਿਯੋਂਡ ਟਾਈਮ ਲਾਈਨ ਨਹੀਂ ਹੈ ਪੂਰੇ ਪੰਜਾਬ ਦੀ ਐਵਰੇਜ ਉਹ 0.12% ਹੈ ਸਭ ਤੋਂ ਸਾਰੇ ਮੁਲਕ ਤੋਂ ਘੱਟ ਯਾਨੀ ਕਿ ਜੇ ਮੈਂ ਦੁਬਾਰਾ ਦੱਸ ਰਿਹਾ ਵੀ ਜੇ ਜਿਹੜਾ ਤੁਸੀਂ ਸਭ ਤੋਂ ਮਾੜੀ ਕਹਿ ਰਹੇ ਹੋ ਜੇ ਉੱਥੇ ਵੀ 100 ਬੰਦੇ ਨੇ ਅਪਲਾਈ ਕੀਤਾ ਹੈ ਤਾ ਉੱਥੇ ਵੀ 0.21 ਹੈ ਯਾਨੀ ਕਿ ਇੱਕ ਬੰਦੇ ਦਾ ਕੰਮ ਉੱਥੇ ਵੀ ਡਿਲੇ ਨਹੀਂ ਹੈਗਾ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਇਹ ਜੀ ਸਰਵਿਸ ਐਫੀਸ਼ੀਐਂਟ ਸਰਵਿਸ ਡਿਲੀਵਰੀ ਹੈ ਜਿਹੜੀ ਉਹ ਪੂਰੇ ਮੁਲਕ ਦੇ ਵਿੱਚ ਕਿਤੇ ਨਹੀਂ ਹੈ ਔਰ ਪਿਛਲੇ ਸਾਲ ਸਾਨੂੰ ਗਵਰਨਮੈਂਟ ਆਫ ਇੰਡੀਆ ਨੇ ਇਹਦੇ ਲਈ ਰਿਵਾਰਡ ਵੀ ਕੀਤਾ ਸੀਗਾ ਪੰਜਾਬ ਸਰਕਾਰ ਨੂੰ ਰਿਕੋਗਨਾਈਜ਼ ਕੀਤਾ ਸੀ ਸਰਕਾਰੀ ਸੇਵਾ ਕੇਂਦਰਾਂ 'ਚ ਕੰਮ ਕਰਾਉਣ ਲਈ ਲੋਕਾਂ ਨੂੰ ਬਹੁਤ ਭੀੜ ਲੱਗਦੀ ਹੈ ਇਹ ਚੀਜ਼ ਅਕਸਰ ਦੇਖਦੇ ਹਾਂ ਕਿ ਸੇਵਾ ਕੇਂਦਰਾਂ 'ਚ ਬਹੁਤ ਭੀੜ ਹੈ ਕਿਸ ਨੂੰ ਲੈ ਕੇ ਵੀ ਕੋਈ ਘਟਾਉਣ ਨੂੰ ਲੈ ਕੇ ਕੋਈ ਪਲਾਨਿੰਗ ਕੀਤੀ ਜਾ ਰਹੀ ਨਹੀਂ ਉਹਦੇ ਉਹਦੇ ਵਿੱਚ ਕੁਝ ਜਿੱਥੇ ਕਿਤੇ ਬੀਸੀਸ ਰਿਪੋਰਟ ਮੰਗੇ ਜਿੱਥੇ ਕਿਤੇ ਕੋਈ ਸੇਵਾ ਕੇਂਦਰ ਵਧਾਉਣ ਦੀ ਜ਼ਰੂਰਤ ਹੈ ਕਈ ਕਿਸੇ ਸੇਵਾ ਕੇਂਦਰ 'ਚ ਕੋਈ ਕਾਊਂਟਰ ਵਧਾਉਣ ਦੀ ਜ਼ਰੂਰਤ ਹੈ ਇਹ ਤਾਂ ਜਿਵੇਂ ਜਿਵੇਂ ਕੰਮ ਆਨਲਾਈਨ ਹੋਈ ਜਾਊਗਾ ਉਵੇਂ ਕੰਮ ਤਾਂ ਵਧਣਾ ਹੀ ਹੈ ਜਿਵੇਂ ਅਸੀਂ ਤੋਂ ਪਹਿਲਾਂ ਆਪਾਂ ਗੱਲ ਕਰਕੇ ਹਟਿਆ ਰੈਵਨਿਊ ਦੀ ਗੱਲ ਕਰਕੇ ਹਟਿਆ ਜਾਂ ਟ੍ਰਾਂਸਪੋਰਟ ਦੀ ਗੱਲ ਕਰਕੇ ਹਟਿਆ ਜਦੋਂ ਐਡੀਸ਼ਨਲ ਮਹਿਕਮਿਆਂ ਦਾ ਕੰਮ ਸੇਵਾ ਕੇਂਦਰਾਂ ਦੇ ਵਿੱਚ ਆਊਗਾ ਤੇ ਰਸਤਾ ਵਧਣਾ ਹੀ ਹੈ ਨਾ ਉਹਦੇ ਲਈ ਜੇ ਸੇਵਾ ਕੇਂਦਰ ਵਧਾਉਂਦੀ ਮੁਲਾਜ਼ਮ ਵਧਾਉਂਦੀ ਇਨਫਰਾਸਟ੍ਰਕਚਰ ਵਧਾਉਂਦੀ ਜੋ ਵੀ ਲੋਡ ਪਊਗੀ ਉਹ ਕਰਾਂਗੇ ਜੀ ਬਜ਼ੁਰਗਾਂ ਦੇ ਫਿੰਗਰਪ੍ਰਿੰਟ ਜਿਹੜੇ ਹੈਗੇ ਆ ਉਹ ਮਿਟ ਜਾਂਦੇ ਨੇ ਬਹੁਤ ساری ਪ੍ਰੋਬਲਮਾਂ ਆਉਂਦੀਆਂ ਕਿਉਂਕਿ ਉਹਨਾਂ ਦੇ ਫਿੰਗਰਪ੍ਰਿੰਟ ਜਿਹੜੇ ਹੈਗੇ ਆ ਉਹ ਨਹੀਂ ਜਿਹੜੀ ਮਸ਼ੀਨ ਜਿਹੜੀ ਚੱਕਦੀ ਉੱਥੇ ਉਹਦੇ ਬਾਰੇ ਕੀ ਨਹੀਂ ਉਹਦੇ ਚ ਦੇਖੋ ਇਸ ਤਰ੍ਹਾਂ ਕਿ ਫਿੰਗਰਪ੍ਰਿੰਟ ਹੈ ਜਿਹੜਾ ਉਧਰ ਕੁਆਇਰਮੈਂਟ ਹੁੰਦੀ ਹੈ ਜੇ ਫਿੰਗਰਪ੍ਰਿੰਟ ਨਹੀਂ ਹੈਗਾ ਤਾਂ ਆਈਦਰ ਇਹਦੇ ਜਿਹੜਾ ਉਹਦੇ ਨਾਲ ਕੰਮ ਚੱਲ ਸਕਦਾ ਹੈ ਜੇ ਇਹ ਇਹ ਸਾਡੇ ਸੇਵਾ ਕੇਂਦਰਾਂ 'ਚ ਇਹ ਪ੍ਰੋਬਲਮ ਨਹੀਂ ਹੁੰਦੀ ਹੈਗੀ ਇਹ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਿੱਥੇ ਰਾਸ਼ਨ ਦੀ ਡਿਸਟ੍ਰੀਬਿਊਸ਼ਨ ਹੁੰਦੀ ਹੈ ਉੱਥੇ ਇੱਕ ਦੋ ਵਾਰੀ ਸੁਣਨ ਨੂੰ ਮਿਲੀ ਹੈ ਉਹਦੇ ਵਿੱਚ ਜੇ ਉਹਦੇ ਉਹਦੇ ਵਿੱਚ ਵੀ ਕਾਨੂੰਨ ਹੈ ਜਿਹੜਾ ਉਹ ਇਹ ਬਣਾਇਆ ਹੋਇਆ ਹੈ ਅਸੀਂ ਕਿ ਜੇ ਕਿਤੇ ਇਹ ਜੀ ਕਿਸੇ ਬਜ਼ੁਰਗ ਨੂੰ ਪ੍ਰੋਬਲਮ ਆਉਂਦੀ ਹੈ ਤੇ ਉਹ ਜਿਹੜਾ ਉਹਨਾਂ ਦਾ ਲੋਕਲ ਇਨਸਪੈਕਟਰੀਆ ਐਫਐਸਓ ਕੂਰਡਨ ਸਪਲਾਈ ਡਿਪਾਰਟਮੈਂਟ ਦੇ ਹੈਗੇ ਉਹ ਇੱਕ ਵਾਰੀ ਉਹਨਾਂ ਨੂੰ ਸਰਟੀਫਾਈ ਜਿਹੜਾ ਸਰਟੀਫਾਈ ਕਰਕੇ ਦੇ ਦੇਣਗੇ ਉਹਨਾਂ ਨੂੰ ਬਿਨਾ ਥਾਂ ਮਪਰੇਸ਼ਨ ਤੋਂ ਮਿਲਣਾ ਸ਼ੁਰੂ ਹੋ ਜਾਊਗਾ ਸੋ ਪ੍ਰੋਸੈਸ ਹਰੇਕ ਚੀਜ਼ ਦੇ ਇਨ ਪਲੇਸ ਹੈ ਅਦਰ ਦੈਨ ਦਿਸ ਦੇ ਆ ਟੂ ਇਸ਼ੂ ਚਾਹੁੰਦਾ ਆਸ ਇੱਕ ਤਾਂ ਗੜਛਾ ਕਰਨੋਂ ਉਹ ਜਿਹੜਾ ਹਾਈਵੇ ਹੈਗਾ ਉਹਦੇ ਦੂਸਰਾ 8 ਕਿਲੋਮੀਟਰ ਦਾ ਪਾਸ ਆਜਾ ਕਾਰ ਸੇਵਾ ਵਾਲਿਆਂ ਨੇ ਖੁਦ ਹੀ 4 ਲੇਨ ਬਣਾਇਆ ਬਿਕੋਜ਼ देयर वाज ੀਡ ਫਾਰ ਅ ਰੂਡ ਬਟ ਔਨ ਅ ਦੇ ਕੇਸਸ ਜਿਹੜਾ ਕਾਰ ਸੇਵਾ ਵਾਲਿਆਂ ਤੇ ਵੀ ਤੇ ਲੋਕ ਆਪਣੇ ਹਸਰਤਾਂ ਬਣਾ ਰਹੇ ਆ ਇਹ ਗਮਟ ਦੇ ਪਾਸ ਤੇ ਨਿਗਲੈਕਟ ਆ ਜਾਂ ਕੁਝ ਹੋਰ ਇਸ਼ੂਸ ਆ ਨੀਦਰ ਮੈਨੂੰ ਤੋਂ ਟੋਡੇ ਤੋਂ ਹੁਣੇ ਪਤਾ ਲੱਗ ਰਿਹਾ ਜੀ ਮੈਨੂੰ ਲੈਟ ਮੀ ਚੈੱਕ ਇਟ ਆਪ ਵਿਦ ਪੀ ਡਬਲਯੂ ਡੀ ਬੇਰੇ ਧਿਆਨ ਦੇ ਵਿੱਚ ਨਹੀਂ ਹੈ ਸੈਕੰਡਲੀ ਸਰ ਕਿਉਂਕਿ ਅਸੀਂ ਦੇਖਿਆ ਵੀ ਸੋਸ਼ਲ ਮੀਡੀਆ ਇਨਫਲੂਐਂਸਰਸ ਆਰ ਅੰਡਰ ਥ੍ਰੈਟ ਇਨ ਪੰਜਾਬ ਅਨੇਕਾਂ ਸਰ ਦੇ ਵਿੱਚ ਇੱਕ ਲੜਕੀ ਹੈ ਉਹਨੇ ਆਪਣਾ ਅਕਾਊਂਟ ਸੋਸ਼ਲ ਮੀਡੀਆ ਹੀ ਡੀਲੀਟ ਕਰਤਾ ਸੋ ਚਾਹੇ ਕੁਛ ਅਲਾਈਮੈਂਟਸ ਨੂੰ ਥ੍ਰੈਟ ਕਰ ਰਹੇ ਤਤਵਤਾ ਕੀ ਇਹ ਦਿਹਾਨ ਇਨ ਫੀਅਰ ਸਰਕਸਸ ਨਹੀਂ ਦੇਖੋ ਇਸ ਤਰ੍ਹਾਂ ਕਿ ਇਫ ਐਨੀਬਾਡੀ ਇਜ਼ ਅੰਡਰ ਫੀਅਰ অর ਥ੍ਰੈਟ ਫॉर दैट ਦੇ ਡੋਨਟ ਨੀਡ ਟੂ ਬੀ ਨੀਡ ਟੂ ਫੀਅਰ ਫॉर दैट ਪੰਜਾਬ ਪੁਲਿਸ অর ਪੰਜਾਬ ਨੂੰ ਪੰਜਾਬ ਸਰਕਾਰ ਦੀਆਂ ਸਖਤ ਅਦਾਇਤਾ ਨੇ ਕਿ ਕਿਸੇ ਵੀ ਅਹਜੇ ਜਿਹੜੇ ਕੋਈ ਸੈਲਫ ਸਟਾਈਲਡ ਵਿਜੀਲੈਂਟ ਬਣੇ ਹੋਏ ਨੇ ਠੇਕੇਦਾਰ ਬਣੇ ਹੋਏ ਨੇ ਸਮਾਜ ਦੇ ਉਹਨਾਂ ਦੇ ਨਾਲ ਕਿਸੇ ਵੀ ਤਰੀਕੇ ਦੀ ਲਿਹਾਜ਼ ਨਹੀਂ ਕੀਤੀ ਜਾਊਗੀ ਜੇ ਕੋਈ ਅਹਜੀ ਗੱਲ ਕਿਸੇ ਦੇ ਵੀ ਧਿਆਨ ਦੇ ਵਿੱਚ ਆਉਂਦੀ ਹੈ ਤੁਸੀਂ ਪੁਲਿਸ ਦੇ ਧਿਆਨ ਦੇ ਵਿੱਚ ਲੈ ਕੇ ਆਓ ਔਰ ਉਹਨੂੰ ਸ਼ਕਤੀ ਨਾਲ ਪੁਲਿਸ ਸਰਕਾਰ ਨੇ ਜਿੱਠੀ ਜੀ ਅਮ ਜੀ ਦਰਬਾਰ ਸਾਹਿਬ ਦੇ ਗ੍ਰੰਥੀ ਜੀ ਨੇ ਉਹ ਕੀ ਦੱਸ ਪੋਰਟ ਕਰ ਰਹੇ ਨੇ ਜਿਹੜਾ ਇਹਦਾ ਕਯੂਜ਼ ਹੈ ਉਹ ਕਹਿੰਦੇ ਕੀਤਾ ਉਹ ਜਿਹਦਾ ਹੋਣਾ ਚਾਹੀਦਾ ਇਹਨਾਂ ਦੇ ਨਾਲ ਜਿਹੜਾ ਮਰਡਰ ਹੋਇਆ ਬਠਿੰਡਾ ਦੇ ਵਿੱਚ ਨੇ ਕੀ ਕਰ ਰਹੇ ਨੇ ਉਹ ਜਿਹੜਾ ਪਠਿੰਡਾ ਦੇ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਮਰਡਰ ਹੋਇਆ ਉਸ ਨੂੰ ਉਹ ਸਪੋਰਟ ਕਰ ਰਹੇ ਨੇ ਕੌਣ ਕਹਿ ਰਹੇ ਨੇ ਤੁਹਾਨੂੰ ਜਿਹੜਾ ਸਰਬੰਸਾਹ ਤੇ ਹਟ ਕਰਨਗੇ ਨਹੀਂ ਮੈਂ ਤਾਂ ਨਹੀਂ ਦੇਖੋ ਜੀ ਇਸ ਚੀਜ਼ ਗੱਲ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ ਇਹ ਤਾਂ ਜੇ ਹਰ ਕੋਈ ਆਪ ਕਾਨੂੰਨ ਉਹ ਆਪ ਦੇ ਹੱਥ ਦੇ ਵਿੱਚ ਲੈਣ ਲੱਗ ਗਿਆ ਤੇ ਫਿਰ ਤਾਂ ਅਨਾਰਕੀ ਫੈਲ ਜੂਗੀ ਆਈ ਆਈ ਡੋਨਟ ਥਿੰਕ ਕਿ ਕਿਸੇ ਵੀ ਰਿਸਪਾਂਸਿਬਲ ਸੀਟ ਦੇ ਉੱਪਰ ਬੈਠੇ ਹੋਏ ਕਿਸੇ ਵੀ ਸਤਕਾਰਯੋਗ ਚਾਹੇ ਉਹ ਕਿਸੇ ਧਰਮ ਮਜ਼ਬ ਫਿਰਕੇ ਨਾਲ ਨੂੰ ਬਿਲੋਂਗ ਕਰਦੇ ਨੇ ਪਰ ਜੇ ਉਹ ਕਿਸੇ ਰਿਸਪਾਂਸਿਬਲ ਥਾਂ ਦੇ ਉੱਪਰ ਪਲੇਸ ਨਹੀਂ ਤਾਂ ਇਹ ਜੀ ਗੱਲ ਜਿਹੜੀ ਮੈਂ ਸਮਝਦਾ ਕਿ ਨਹੀਂ ਕਰਨੀ ਚਾਹੀਦੀ ਹਾਂ ਜੇ ਕਿਸੇ ਦੀਆਂ ਕੋਈ ਧਾਰਮਿਕ ਭਾਵਨਾਵਾਂ ਹਰਟ ਹੁੰਦੀਆਂ ਨੇ ਕੋਈ ਹੋਰ ਹੁੰਦਾ ਤਾਂ ਉਹਦੇ ਲਈ ਲਾਅ ਹੈ ਜਿਹੜਾ ਉਹ ਵੈਲ ਇਨ ਪਲੇਸ ਹੈ ਉਦੇ ਮੁਤਾਬਕ ਸਰਕਾਰ اور ਪੁਲਿਸ ਕਰ ਵੀ ਕਰੂਗੀ ਹਾਂ ਤੁਹਾਨੂੰ ਲੱਗਦਾ ਹੈ ਕਿ ਇਸ ਦੇ ਉੱਤੇ ਜਿਹੜੀ ਵਾਈਲੈਂਸੀ 11 ਹੈਗੀ ਹੈ ਸੋਸ਼ਲ ਮੀਡੀਆ ਦੇ ਜਿਹੜੀਆਂ ਆਰਐਨ ਕੰਟਰੋਲ ਦੁਆਰਾ ਉਸ ਨੂੰ ਕੰਟਰੋਲ ਕਰਨ ਦੀ ਬੇਹਦ ਜ਼ਰੂਰਤ ਹੈ ਕਿ ਉਸ ਤੇ ਕੋਈ ਨਹੀਂ ਡੈਫੀਨਿਟਲੀ ਕੰਟਰੋਲ ਕਰਨਾ ਚਾਹੀਦਾ ਪਰ ਉਹ ਮੈਂ ਸਮਝਦਾ ਕਿ ਜਿਹੜਾ ਇਹ ਮੀਡੀਆ ਦਾ ਦਾ ਡੋਮੇਨ ਹੈ ਇਹ ਮੋਰਲੈਸ ਦੈਟ ਇਜ਼ ਕੰਟਰੋਲਡ ਬਾਈ ਦ ਸੈਂਟਰਲ ਐਕਟ ਉਹ ਦਾ ਗਵਰਨਮੈਂਟ ਆਫ ਇੰਡੀਆ ਨੂੰ ਹੀ ਉਹਦੇ ਉੱਪਰ ਕੰਮ ਜੜਾ ਕਰਨਾ ਚਾਹੀਦਾ ਹੈ ਪਰ ਫਿਰ ਵੀ ਇਹ ਦੇਖੋ ਇਹ ਨਹੀਂ ਹੈ ਕਿ ਕਲਾ ਕਾਨੂੰਨ ਕੰਟਰੋਲ ਕਰੇ ਮੈਂ ਸਮਝਦਾ ਕਿ ਇੱਕ ਸੈਲਫ ਰਿਸਟ੍ਰੇਂਟ ਵੀ ਹਰ ਸਿਟੀਜ਼ਨ ਨੂੰ ਆਪਦੇ ਉੱਪਰ ਚਾਹੀਦਾ ਕੁਝ ਵੀ ਪੋਸਟ ਕਰੀ ਚੱਲੋ ਤੁਸੀਂ ਜਸਟ ਫॉर ਲਾਈਕਸ ਦੈਟ ਇਜ਼ ਆਲਸੋ ਨਾਟ ਐਕਸੈਪਟੇਬਲ ਉਹ ਵੀ ਜਾਇਜ਼ ਨਹੀਂ ਹੈ ਸੋ ਇਨਾਂ ਕ ਡੀਸੈਂਸੀ ਤਾਂ ਹਰ ਕਿਸੇ ਨੂੰ ਚਾਹੀਦੀ ਵੀ ਹੈ ਪਰ ਜੇ ਕੋਈ ਉਸ ਡੀਸੈਂਸੀ ਨੂੰ ਕ੍ਰੋਸ ਵੀ ਕਰਦਾ ਹੈ ਬਟ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਕੋਈ ਬੰਦਾ ਕਾਨੂੰਨ ਆਉ ਦੇ ਹੱਥ ਚ ਲਵੇ ਸਟੀਫਾ ਦੇ ਨਾਲ ਦੇ ਡਿਜ਼ਾਈਨ ਕਰਨਾ ਚਾਹੀਦਾ ਹੈ ਮੈਨੂੰ ਨੇ ਉਹਦੇ ਬਾਰੇ ਤਾਂ ਡਾਕਟਰ ਅਵਜੋਦ ਨੇ ਕੱਲ ਨਾਲ ਦੀ ਨਾਲ ਹੀ ਪੋਜ਼ਿਟਿਵ ਪਾ ਦਿੱਤੀ ਸੀਗੀ ਤੁਸੀਂ ਉਹ ਵੀ ਮੈਂਸ਼ਨ ਕਰੋ ਜਿਹੜੀ ਚ ਇੱਕ ਚੀਜ਼ ਉਹ ਖੁਦ ਹੀ ਕਲੈਰੀਫਾਈ ਕਰ ਚੁੱਕੇ ਉਹਦੇ ਬਾਰੇ ਮੈਨੂੰ ਤਾਂ ਕਿਸੇ ਦੀ ਲੋੜ ਹੀ ਨਹੀਂ ਹੈਗੀ ਐਫ ਆਈ ਆਰ ਅੱਜ ਲਿਖਦੇ ਡਾਕਟਰ ਅਵਜੋਦ ਕਰ ਰਹੇ ਹੈ ਮਾਨਾਣੀ ਦਾ ਕੇਸ ਵੀ ਕਰ ਰਹੇ ਹੈ ਟੈਕ ਦੇ ਪੀਸੀ ਵੀ ਕਰ ਰਹੇ ਹੈ ਕਿ ਮੇਰੀ ਇਮੇਜ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਸਹਾਰੇ ਨਹੀਂ ਡੈਫੀਨਿਟਲੀ ਜੀ ਮੈਂ ਸਮਝਦਾ ਕਿ ਰਾਜਨੀਤੀ ਇੰਨੇ ਉੱਚੇ ਇੰਨੇ ਹਲਕੇ ਲੈਵਲ ਤੱਕ कोई व्यक्ति ले जाऊंगा ये मैं एक्सपेक्ट नहीं एक करता यह जायज नहीं है बाकी डॉक्टर नवजोत ने कल ट्वीट भी बारे तो कह रहे हो ढाई बजे प्रेस कॉन्फ्रेंस कर रहे हैं आई थिंक वो सारी डिटेल्स हैं जि खुद ही सामने रखने लेकिन आप पार्टी प्रधान भी हैं और ऐसे में पार्टी की छवि को भी उस पर धक्का लगता है तो उस पर क्या कहेंगे पार्टी की पार्टी की छवि को धक्का कैसे लगता है वो उन्होंने उन्होंने कहा है कि सुनिए उन्होंने कहा है कि मेरी एक्स वाइफ के साथ मेरी जो प्राइवेट फोटोज हैं, उसको एआई से के साथ उसको मॉर्फिंग करके उसको छेड़छाड़ करके उसके डाला जा रहा है ये पार्टी की छवि कैसे धक्का लगेगा जी ये तो जो बंदा डाल रहा है उसका किरदार के ऊपर सवाल खड़ा होता है कि वो इतनी हल्की राजनीति करेंगे अब जिस तरह उन्होंने ਉਹੀ ਇਸ ਤਰ੍ਹਾਂੀਆਂ ਜੀਆਂ ਬੋਲ ਲਗਾ ਸਾਹਿਬ ਬਾਰੇ ਉਹਨਾਂ ਦਾ ਕੀ ਵਿਚਾਰ ਹੈ ਜੀ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਾਹੇ ਅਸੀਂ ਲੋਕਾਂ ਚਾਹੇ ਤੁਸੀਂ ਲੋਕ ਆਪਾਂ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਥੰਮ ਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੰਨੀ ਹਲਕੀ ਹੋੱਚੀ ਰਾਜਨੀਤੀ ਸਿਰਫ ਔਰ ਸਿਰਫ ਚਾਰ ਵੋਟਾਂ ਦੇ ਲਈ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ ਤੇ ਮਜੀਠੀਆ ਜੀ ਜੇ ਇੰਨੀ ਸਮਾਜ ਦੇ ਠੇਕੇਦਾਰ ਨੇ ਤੇ ਇਹ ਜੀਆਂ ਖਬਰਾਂ ਜਾਂ ਫੋਟੋ ਉਹਨਾਂ ਨੂੰ ਹਰ ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਹੀ ਕੰਮ ਵਧੀਆਂ ਨੇ ਸੋ ਮੇਰੇ ਕਹਿਣ ਦਾ ਮਤਲਬ ਹੈ ਇੰਨੀ ਇੰਨੀ ਵੈਰੀ ਸੌਰੀ ਸਟੇਟ ਆਫ ਅਫੇਅਰਸ ਬੜਾ ਅਨਫੋਰਚੂਨੇਟ ਹੈ ਕਿ ਕਿੰਨੇ ਹਲਕੇ ਦਰਜੇ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਪੋਲੀਟਿਕਲ ਲੀਡਰਸ ਨੇ ਜਿਹੜੇ ਕੁਝ ਕੋ ਚੰਦ ਕੀ ਨੇ ਦੋ ਚਾਰ ਨੇ ਉਂਗਲਾ ਤੇ ਗਿਲ ਲੋ ਸੀ ਬਾਕੀ ਤਾਂ ਸਾਰੇ ਠੀਕ ਠਾਕ ਹੀ ਨੇ ਟਾਈਮਿੰਗ ਵੀ ਚਰਚਾ ਦਾ ਵਿਸ਼ਾ ਇਲੈਕਸ਼ਨ ਦੇ ਦੌਰਾਨ ਹੀ ਇਹ ਸਭ ਇਹ ਤਾਂ ਮੈਂ ਤਾਂ ਭੁੱਲ ਗਿਆ ਆਪਕੋ कि ये सिर्फ और सिर्फ इलेक्शन में क्यों निकल जाता है और वो भी जो रवजोत तो ने खुद बोल दिया कि एक्स वाइफ के साथ जो प्राइवेट पिक्चर्स है वो मोरफिक करके दे देंगे कोई कोई अब ये लोग लोगों के बेडरूम तक भी घुसेंगे रिडिकुलस यार दिस इज दिस इज टोटल नॉनसेंस एंड क्रैप व्हाट दिस पीपल आर डूइंग हो जो कुछ ਇਹ ਤੁਹਾਨੂੰ ਗਿਆ ਕਿ ਪਹਿਲੇ ਨੰਬਰ ਤੇ ਆਈ ਹੈ ਆਪਣੀ ਸਟੇਟ ਇਹ ਸਰਵੇ ਹੋਇਆ ਸੀ ਬਾਕੀ ਸਟੇਟਾਂ ਨਾਲ ਵੀ ਇਹ ਪਿਛਲੇ ਪਿਛਲੇ ਸਾਲ ਗਵਰਨਮੈਂਟ ਆਫ ਇੰਡੀਆ ਨੇ ਸਾਨੂੰ ਰਿਵਾਰਡ ਕੀਤਾ ਜੀ ਮੈਂ ਉਹ ਤੁਹਾਨੂੰ ਦੱਸ ਰਿਹਾ ਕਿ 99.88 ਪਰਸੈਂਟ ਦਾ ਸਾਡਾ ਡਿਲੀਵਰੀ ਰੇਟ ਹੈ ਇਹਨਾਂ ਪੂਰੇ ਮੁਲਕਸ਼ ਕਿਤੇ ਨਹੀਂ ਆ ਠੀਕ ਹੈ ਜੀ